ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ। ਕੁਛ ਅੱਗੇ ਨਾਲੋਂ ਫਰਕ ਆ ਵੀ ਬੱਚੇ ਪਾਤੇ ਜਾਲ 'ਚ, ਹੁਣ ਕੱਲ੍ਹ ਤੋਂ ਕੱਢਾਂਗੇ ਬਾਈ ਬਾਹਰ। ਹੁਣ ਸੈੱਟ ਨਹੀਂ ਸੀਗੇ ਤੇ ਬੱਚੇ ਜਾਲ 'ਚ ਪਾਏ ਪਏ ਆ ਤੇ ਅੱਜ ਚੱਲ 10-11 ਵਜੇ ਤੱਕ ਪਾ ਦਿੰਦੇ, ਮੁੜ ਕੇ ਇਹਨਾਂ ਨੂੰ ਥੱਲੇ ਲੈ ਆਵਾਂਗੇ। ਤੇ ਬੱਚੇ ਪਾਏ ਸੀ ਸੁਬਾਹ ਜਾਲ 'ਚ, ਹੁਣ ਮੇਰੀ ਵਿਚਾਰ ਸੀ ਵੀ ਪਾ ਦਿਆਂਗੇ। ਹੁਣ ਗੱਡੀ ਲੈਣ ਜਾਣਾ, ਸਰਵਿਸ ਸਟੇਸ਼ਨ ਤੇ ਠੱਲੀ ਸੀ ਤੇ ਬਾਈ ਦੋਵਾਂ ਤਿੰਨਾਂ ਬਾਅਦ ਫਰਕ ਪਿਆ ਕੁਛ ਹੁਣ। ਬਾਕੀ ਦਰਦ ਨੂੰ ਵੀ ਆਰਾਮ ਹੈ ਪਸ਼ੂ। ਤੇ ਬੱਚੇ ਵੇਖੀਏ। ਓਏ ਹੋਏ ਹੋਏ, ਦਾਣੇ ਕਿੰਨੇ ਖਿਲਾਰੇ ਪਏ ਆ। ਇਹ ਹਾਈ ਬੱਚੇ ਬਾਲ ਆ, ਛਤਰੀਆਂ ਲਾਉਣ ਵਾਲੀਆਂ ਉਵੇਂ ਲੱਗੀਆਂ ਪਈਆਂ। ਲਓ ਬਈ ਮਿੱਤਰੋ, ਅੱਜ ਵੀ vlog ਚੱਜ ਨਾਲ ਬਣਿਆ ਨਹੀਂਗਾ। ਤੇ ਬਾਈ ਮੈਂ ਤਾਂ ਬੱਚਾ ਕੱਢ ਲਿਆ, ਰੱਤੇ ਨੇ ਵੀ ਕੱਢ ਲਿਆ ਬੱਚਾ। ਉਹ ਲਾ ਰੱਤੇ ਨੇ ਕੱਢ ਲਿਆ ਬੱਚਾ। ਤੇ ਡੱਡ ਕਿੱਧਰ ਖੁੱਡੇ 'ਚ ਵੜੀ ਫਿਰਦੀ ਆ। ਤੇ ਬਹਿਣ ਲੱਗ ਵੀ ਫੇਰ ਆ ਜੀ। ਦੂਜੀ ਵਿਖਾ ਦਈਏ ਬੱਚੇ ਤੁਹਾਨੂੰ। ਕੱਲ੍ਹ ਨੂੰ ਵੇਖਾਂਗੇ, ਜੇ ਚਿੱਤ ਸਹੀ ਹੋਇਆ ਤਾਂ ਬੱਚੇ ਕੱਢਾਂਗੇ, ਬਾਹਰ ਛੱਡਣ ਲੱਗਾਂਗੇ। ਕੱਲ੍ਹ ਨੂੰ ਸਹੀ ਰਿਹਾ ਚਿੱਤ, ਠੀਕ ਹੋਇਆ। ਵੈਸੇ ਤਾਂ ਠੀਕ ਹੀ ਹੁਣ, ਦਰਦ ਨਹੀਂ ਹੋਇਆ, ਅੱਜ ਵੀ ਨਹੀਂ ਹੋਇਆ, ਕੱਲ੍ਹ ਵੀ ਨਹੀਂ ਹੋਇਆ। ਇੱਧਰ ਇਹ ਬਈ ਸੁਬਾਹ ਪਾਤੀ ਸੀਗੀ ਤੇ ਉੱਧਰ ਹੁਣ ਪਾਈ ਜਾਂਦੇ ਆ। ਇੱਧਰ ਥੋੜ੍ਹੀ ਦਵਾਈ ਰਲਾ ਕੇ ਪਾਈ ਸੀ, ਇੱਧਰ ਘੱਟ ਪਾਏ ਆ ਗੱਟੇ ਤੇ ਹੁਣ ਗਾਂਹ ਮੋੜਦੇ ਆ। ਲਓ ਬਾਈ ਜੀ, ਚਲੋ ਠੀਕ ਆ ਬਾਈ ਜੀ, ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣੇ। ਫਿਰ ਹੌਲੀ ਹੌਲੀ vlog ਵਧੀਆ ਬਣਾ ਦਿਆ ਕਰਾਂਗੇ।